ਤੇ ਫਿਰ ਅਸੀਂ ਗੱਲ ਕਰਾਂਗੇ ਕਾਂਗਰਸ ਪਾਰਟੀ ਦੀ ਸਰਕਾਰ ਦੇ ਵਿੱਚ ਵੀ ਜਦੋਂ ਸਰਕਾਰੀ ਨੌਕਰੀ ਨਿਕਲੇਗੀ ਤੇ ਫਿਰ ਉਸ ਸਰਕਾਰੀ ਨੌਕਰੀ ਦੇ ਵਿੱਚ ਕੁਝ ਕੋਟਾ ਪੰਜ ਸੱਤ ਪਰਸੈਂਟ ਫਿਕਸ ਕਰਾਂਗੇ, ਜਿਹਦੇ ਵਿੱਚ ਉਸ ਸਰਕਾਰੀ ਨੌਕਰੀ ਤੇ ਜਿਹੜੀ ਪਹਿਲ ਹੈ ਉਹ ਸਰਕਾਰੀ ਸਕੂਲ 'ਚ ਪੜ੍ਹੇ ਬੱਚਿਆਂ ਨੂੰ ਜਿਹੜੀ ਦਿੱਤੀ ਜਾਵੇ। ਇਸ ਗੱਲ ਦਾ ਮੈਂ ਇਤਿਹਾਸ ਦੇ ਤੁਹਾਨੂੰ ਮਿਲਿਆ ਹੈ, ਤੁਹਾਨੂੰ ਵਿਸ਼ਵਾਸ ਦਿਵਾਉਣਾ ਹੈ ਔਰ ਚੜ੍ਹਦੀ ਕਲਾ ਦੇ ਵਿੱਚ ਰਹੋ, ਚੜ੍ਹਦੀ ਕਲਾ ਦੇ ਵਿੱਚ।
ਸਤਿ ਸ੍ਰੀ ਅਕਾਲ।
ਸਾਨੂੰ ਰਾਜਨੀਤੀ ਬਾਅਦ ਚ ਹੈ, ਸਾਨੂੰ ਸਰਕਾਰਾਂ ਬਾਅਦ ਚ ਹੈ, ਸਰਕਾਰ ਦੇ ਨਾਲ ਮੈਂ ਬਾਅਦ ਚ ਹੈ, ਆਪਣੇ ਇਸ ਪਰਿਵਾਰ ਦੇ ਨਾਲ ਪਹਿਲਾਂ, ਫਿਰ ਸਰਕਾਰਾਂ ਨੇ। ਤਗੜੇ ਹੋ ਕੇ ਦੋ ਹਜ਼ਾਰ ਸਤਾਈ ਦੀ ਲੜਾਈ ਲੜਨੀ ਹੈ। ਔਰ ਬਾਬਾ ਜੀ ਸਹੀ ਕਹਿ ਰਹੇ ਸੀਗੇ ਕਿ ਬੜੀ ਬਹਾਦਰਾਂ ਵਾਲੀ ਕੌਮ ਹੈ, ਬੜੀ ਯੋਧਿਆਂ ਦੀ ਕੌਮ ਹੈ। ਔਰ ਫਿਰ ਜਿੱਥੇ ਰੰਗਰੇਟੇ ਗੁਰੂ ਕੇ ਬੇਟੇ ਜਦੋਂ ਮੈਦਾਨੇ ਜੰਗ ਦੇ ਵਿੱਚ ਪੈਰ ਧਰਦੇ ਆ ਤੇ ਫਿਰ ਵੈਰੀਆਂ ਨੂੰ ਭਾਜੜਾਂ ਪੈ ਜਾਂਦੀਆਂ, ਭਾਜੜਾਂ ਪੈ ਜਾਂਦੀਆਂ। ਬਾਬਾ ਜੀ, ਅਸੀਂ ਉਸ ਚੜ੍ਹਦੀ ਕਲਾ ਵਾਲੇ ਕੌਮ ਵਾਲੇ ਪਾਸੇ ਹੈ। ਸੋ ਮੈਂ ਤੁਹਾਨੂੰ ਜ਼ਿਆਦਾ ਲੰਬਾ ਨਾ ਕਹਿੰਦਾ ਹੋਇਆ, ਕਾਫੀ ਲੰਬੇ ਸਮੇਂ ਤੋਂ ਮੇਰੀਆਂ ਮਾਤਾਵਾਂ, ਭੈਣਾਂ, ਬਜ਼ੁਰਗ ਬੈਠੇ ਆ, ਨੌਜਵਾਨ ਸਾਥੀ ਆਏ ਐ, ਇਹਨਾਂ ਨੇ ਵੀ ਆਪਣੇ ਘਰਾਂ 'ਚ ਜਾਣਾ, ਕੰਮਕਾਰ ਦੀ ਰੁੱਤ ਹੈ। ਬਹੁਤ ਕੀਮਤੀ ਸਮਾਂ ਕੱਢ ਕੇ ਤੁਸੀਂ ਸਾਰੇ ਸਾਥੀ ਉਰੇ ਆਏ ਹੋ। ਅੱਜ ਮੈਨੂੰ ਇੱਥੇ ਪਹੁੰਚਣ ਦਾ ਸੱਦਾ ਦਿੱਤਾ, ਮੈਨੂੰ ਮਾਣ ਹੈ ਇਸ ਗੱਲ ਦਾ। ਔਰ ਮੇਰੇ ਸਤਿਕਾਰਯੋਗ ਸਾਰੀ ਸਮੂਹ ਸਾਧ ਸੰਗਤ ਨੇ ਬਹੁਤ ਸਾਰਾ ਪਿਆਰ ਸਤਿਕਾਰ ਇੱਥੇ ਪਹੁੰਚਣ ਤੇ ਦਾਸ ਦੀ ਝੋਲੀ 'ਚ ਪਾਇਆ। ਤੁਹਾਡੀ ਸਾਰੀ ਸਾਧ ਸੰਗਤ ਦਾ ਦਿਲ ਦੀਆਂ ਗਹਿਰਾਈਆਂ ਤੋਂ ਕੋਟਨ ਕੋਟ ਧੰਨਵਾਦ ਕਰਦਾ। ਔਰ ਮੇਰੇ ਕੰਨਾਂ ਦੇ ਵਿੱਚ ਅੱਜ ਉਹ ਗੂੰਜ ਰਹੇ ਆ ਬੋਲ ਕਿ ਮੈਂ ਨੀਵਾਂ ਮੇਰਾ ਮੁਰਸ਼ਿਦ ਉੱਚਾ, ਮੈਂ ਨੀਵਾਂ ਮੇਰਾ ਮੁਰਸ਼ਿਦ ਉੱਚਾ, ਅਸੀਂ ਉੱਚਿਆਂ ਦੇ ਸੰਗ ਲਾਈਆਂ, ਸਦਕੇ ਜਾਵਾਂ ਇਹਨਾਂ ਉੱਚਿਆਂ ਦੇ ਜਿਨ੍ਹਾਂ ਨੀਵਿਆਂ ਸੰਗ ਨਿਭਾਈਆਂ। ਬਹੁਤ ਬਹੁਤ ਤੁਹਾਡੀ ਸਾਧ ਸੰਗਤ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ।
ਹੁਣ ਆਪਾਂ।